ਝੋਨੇ ਦੀ ਫਸਲ ਨੂੰ ਗੋਭ ਸਮੇਂ ਤੇ ਨਿਸਾਰੇ ਟਾਈਮ ਉੱਚ ਤਾਪਮਾਨ ਦੇ ਪ੍ਰਭਾਵ ਤੋਂ ਬਚਾਉਣਾ ਬੜਾ ਜ਼ਰੂਰੀ ਹੈ। ਜਦੋਂ ਉੱਚ ਤਾਪਮਾਨ ਦਾ ਪ੍ਰਭਾਵ ਹੁੰਦਾ, ਝੋਨੇ ਦੀ ਫਸਲ ਜਦੋਂ ਗੋਭ 'ਚ ਆ, ਗੋਭ ਤੋਂ ਬਾਅਦ ਜਦੋਂ ਨਿਸਾਰਾ ਲੈਂਦੀ ਹੈ, ਪੋਲੀਨੇਸ਼ਨ ਹੁੰਦਾ, ਉਦੋਂ ਪੋਲੀਨੇਸ਼ਨ ਪ੍ਰਭਾਵਿਤ ਹੁੰਦਾ। ਪੋਲੀਨੇਸ਼ਨ ਜਿਹੜਾ ਛਿਲਕਾ ਹੈ, ਛਿਲਕੇ ਦੇ ਵਿੱਚ ਜਿਹੜਾ ਪੋਲੀਨੇਸ਼ਨ ਹੋਣਾ, ਉਹ ਕਈ ਵਾਰ ਵਾਸ਼ਰੂਮ ਵੀ ਹੋ ਜਾਂਦਾ। ਵਾਸ਼ਰੂਮ ਦਾ ਮਤਲਬ ਵੀ ਉਹਦੇ ਵਿੱਚੋਂ ਨਸ਼ਟ ਹੋ ਜਾਂਦਾ, ਛਿਲਕਾ ਖਾਲੀ ਰਹਿ ਜਾਂਦਾ। ਹੁਣ ਹਵਾ ਦੇ ਵਿੱਚ ਨਮੀ ਦੀ ਮਾਤਰਾ, ਬਾਰਿਸ਼ਾਂ ਵੀ ਕਾਫੀ ਪਈਆਂ ਨੇ ਅਤੇ ਫਸਲ ਦੇ ਲਈ ਜ਼ਰੂਰੀ ਤਾਪਮਾਨ 32 35 32 33 ਡਿਗਰੀ ਤੱਕ ਜੇ ਸਹੀ ਰਹਿੰਦਾ ਤਾਂ ਉੱਚ ਤਾਪਮਾਨ ਦਾ ਪ੍ਰਭਾਵ ਬਿਲਕੁਲ ਨਹੀਂ ਪੈਂਦਾ, ਕਿਉਂਕਿ ਹੁਣ ਕਦੇ ਤਾਪਮਾਨ 40 ਡਿਗਰੀ 'ਤੇ ਵਗ ਜਾਂਦਾ, ਕਦੇ 39 ਡਿਗਰੀ 'ਤੇ ਵਗ ਜਾਂਦਾ, ਕਿਉਂਕਿ ਉੱਚ ਤਾਪਮਾਨ ਕਦੇ ਗਰਮੀ ਹੈ, ਕਦੇ ਠੰਡ ਹੋ ਰਹੀ ਹੈ, ਕਦੇ ਬਾਰਿਸ਼ ਪੈ ਰਹੀ ਹੈ, ਹਵਾ ਦੇ ਵਿੱਚ ਨਮੀ ਦੀ ਮਾਤਰਾ ਵੱਧ ਰਹੀ ਹੈ। ਕਿਸਾਨ ਭਰਾ ਸੋਚ ਰਿਹਾ ਵੀ ਪਹਿਲਾਂ ਅਸੀਂ ਨੇ 1345 ਵੀ ਕੀਤਾ, ਜਿੰਕ ਵੀ ਕੀਤਾ, ਬੋਰੋਨ ਵੀ ਕੀਤਾ, ਅਤੇ ਹੁਣ ਅਸੀਂ ਕਿਹੜਾ ਤਾਕਤ ਵਾਸਤੇ NPK ਵਰਤੀਏ, ਕਿਹੜਾ ਅਸੀਂ potash ਵਰਤੀਏ ਕਿ ਸਾਡੀ ਫਸਲ ਦੇ ਵਿੱਚ ਉੱਚ ਤਾਪਮਾਨ ਦਾ ਪ੍ਰਭਾਵ ਜਿਹੜਾ ਜ਼ਿਆਦਾ ਨਾ ਹੋਵੇ। ਪਹਿਲਾਂ ਪੋਲੀਨੇਸ਼ਨ ਪ੍ਰਭਾਵ ਦੇ ਲਈ, ਪੋਲੀਨੇਸ਼ਨ ਦੇ ਲਈ ਆਪਾਂ ਵੀਡੀਓ ਬਣਾਈ, ਪੈਨੀਕਲ ਬੈਕਟੀਰੀਆ ਦੇ ਲਈ ਵੀਡੀਓ ਬਣਾਈ, ਕਾਫੀ ਵੀਡੀਓ ਬਣਾਈਆਂ ਹਲਦੀ ਰੋਗ ਅਤੇ ਡੋਡੀ ਰੋਗ ਸੰਬੰਧਿਤ। ਅੱਜ NPK ਦੇ ਸੰਬੰਧਿਤ ਵੀਡੀਓ ਬਣਾ ਰਹੇ ਹਾਂ। ਹੁਣ ਸਭ ਦੀਆਂ ਫਸਲਾਂ ਗੋਹ ਦੇ ਵਿੱਚ ਨੇ, ਜਿਵੇਂ 26 ਲੇਟ ਲੱਗੇ ਗੋਭ ਦੇ ਵਿੱਚ ਹੈ, 1847, 1509, 1692 ਇਹ ਵੀ ਗੋਹ ਦੇ ਵਿੱਚ ਨੇ ਜਿਹੜੀਆਂ ਲੇਟ ਲੱਗੀਆਂ ਨੇ ਮੂੰਗੀ ਦੇ ਮੱਕੀ ਵਾਲੇ ਏਰੀਏ ਦੇ ਵਿੱਚ। ਸ਼ੋਰਟ ਟਾਈਮ ਦੀਆਂ ਕਿਸਮਾਂ ਜਿਹੜੀਆਂ ਅਗੇਤੀਆਂ ਲੱਗੀਆਂ ਉਹ 5, 7, 10 ਦਿਨਾਂ ਦੇ ਵਿੱਚ ਵੱਢੀਆਂ ਜਾਣਗੀਆਂ। ਅਤੇ ਹੁਣ ਜੇ ਤੁਸੀਂ ਪਹਿਲਾਂ NPK ਕੀਤਾ, potash, ਜਿਹਦੇ ਵਿੱਚ potash ਵੀ ਆਉਂਦਾ, ਫਾਸਫੋਰਸ ਵੀ ਆਉਂਦਾ ਅਤੇ ਯੂਰੀਆ ਵੀ ਆਉਂਦੀ ਹੈ। ਹੁਣ ਤੁਸੀਂ ਨੇ ਕੀ ਕਰਨਾ? ਹੁਣ ਤੁਸੀਂ ਫੰਗੀਸਾਈਡ ਵੀ ਚੰਗਾ ਦੇਖੋ ਵਰਤੋਂਗੇ, ਕਿਉਂਕਿ ਜੇ 26 ਕਿਸਮ ਗੋਭ ਦੇ ਵਿੱਚ ਆ ਰਹੀ ਹੈ ਜਾਂ ਮਾੜਾ ਮੋਟਾ ਨਸਾਰਾ ਲੈ ਰਹੀ ਹੈ, ਚਾਹੇ ਕੋਈ 1847 ਹੈ, ਚਾਹੇ 1692, ਚਾਹੇ 1500, ਉਹਤੇ ਲਾਸਟ ਸਪਰੇਅ ਹੋਣੀ ਹੈ। ਇਸ ਸਾਲ ਬਚਤ ਕਿਸਾਨਾਂ ਦੀ ਇਹ ਰਹੀ ਹੈ ਕਿ ਮੌਸਮ ਬੜਾ ਵਧੀਆ ਰਿਹਾ ਅਤੇ ਕੋਈ ਵੀ ਫਸਲ ਦੇ ਉੱਪਰ ਤੇਲੇ ਦਾ ਅਟੈਕ ਜਾਂ ਕੋਈ ਜ਼ਿਆਦਾ ਸੁੰਡੀ ਦਾ ਅਟੈਕ ਜਾਂ ਕੋਈ ਜ਼ਿਆਦਾ ਉੱਲੀ ਦਾ ਅਟੈਕ ਨਹੀਂ ਆਇਆ। ਕਿਸਾਨਾਂ ਨੇ ਹਾਲੇ ਇੱਕ ਇੱਕ ਸਪਰੇਅ ਕੀਤੀ ਹੈ, ਦੂਸਰਾ ਰਾਊਂਡ ਕਿਸਾਨ ਹੁਣ ਲੈ ਕੇ ਜਾ ਰਿਹਾ। ਉਹਦੇ ਵਿੱਚ ਮਹਿੰਗੇ ਫੰਗੀਸਾਈਡ ਵੀ ਪਾ ਰਹੇ ਅਤੇ ਸਸਤੇ ਵੀ ਪਾ ਰਹੇ ਆ। ਫੰਗੀਸਾਈਡ ਜਿਹੜਾ ਆਪਦੀ ਮਰਜ਼ੀ ਨਾਲ ਪਾਓ, ਇੱਥੇ ਆਪਾਂ ਕੋਈ ਫੰਗੀਸਾਈਡ ਸਿਫਾਰਸ਼ ਨਹੀਂ ਕਰਨਾ।
ਹੁਣ ਕਿਸਾਨ ਭਰਾ ਕਹਿੰਦੇ ਵੀ ਫੰਗੀਸਾਈਡ ਦੇ ਵਿੱਚ ਅਸੀਂ NPK ਰਲਾਵਾਂਗੇ, ਸਾਡੇ ਰਿਜ਼ਲਟ ਨਹੀਂ ਆਉਂਦਾ, ਅਸੀਂ ਕੀ ਵਰਤੀਏ? ਤੁਸੀਂ ਨੇ ਕਰਨਾ ਕੀ ਹੈ, ਜੇਜੂ ਕੰਪਨੀ ਦਾ 180 ਗ੍ਰਾਮ ਪੋਟਾਸ਼ ਆਉਂਦਾ, ਜਾਂ ਤੁਸੀਂ ਉਹਨੂੰ ਸਪਰੇਅ ਦੇ ਵਿੱਚ ਮਿਕਸ ਕਰ ਸਕਦੇ ਹੋ 180 ਗ੍ਰਾਮ ਨੂੰ, ਜਾਂ FMC company ਦਾ ਲੀਜੈਂਡ ਆਉਂਦਾ, 48 ਗ੍ਰਾਮ ਦੀ ਪੁੜੀ ਹੁੰਦੀ ਹੈ, ਉਹ ਵੀ ਤੁਹਾਡਾ ਆਸਾਨੀ ਦੇ ਨਾਲ ਸਪਰੇਅ ਦੇ ਵਿੱਚ ਰਲ ਜਾਵੇਗਾ। ਕਿਉਂਕਿ ਮੈਂ ਇਹ ਦੋਨੇ ਪੋਟਾਸ਼ ਹੈ, ਮੈਂ ਆਪਦੇ ਖੇਤ ਦੇ ਵਿੱਚ ਵੀ ਵਰਤਿਆ, ਬੜੇ ਸੋਹਣੇ ਰਿਜ਼ਲਟ ਹੈ। ਜਿਹੜਾ ਪੋਟਾਸ਼ ਹੈ, ਪੋਟਾਸ਼ ਤੱਤ ਝੋਨੇ ਦੇ ਵਿੱਚ ਜਿੰਨੀ ਖੁਰਾਕ ਪਈ ਹੈ, ਖੁਰਾਕ ਨੂੰ ਘੁਮਾਵੇਗਾ। ਮੌਸਮ ਦੀ ਜਿਹੜੀ ਉੱਚ ਤਾਪਮਾਨ ਦਾ ਪ੍ਰਭਾਵ ਹੈ ਝੰਡੇ ਪੱਤੇ 'ਤੇ ਅਤੇ ਝੋਨੇ ਦੀ ਮੁੰਜਰ 'ਤੇ, ਝੋਨੇ ਦੇ ਜਿਹੜੇ ਛਿਲਕੇ ਆ ਉਹਦੇ ਉੱਪਰ ਨਹੀਂ ਪਵੇਗਾ। ਕਿਸਾਨ ਕਹਿੰਦੇ ਆ ਵੀ ਅਸੀਂ ਫੰਗੀਸਾਈਡ ਟੋਪ ਦੇ ਵਰਤੇ, ਸਾਡੇ ਫੋਕ ਬਣ ਗਈ, ਕਿਉਂਕਿ ਜਿਹੜਾ ਫੰਗੀਸਾਈਡ ਹੈ ਉਹਨੇ ਉੱਲੀ ਰੋਗਾਂ ਨੂੰ ਰੋਕਣਾ, ਨਾ ਕਿ ਜਿਹੜੀ ਝੋਨੇ ਦੇ ਵਿੱਚ ਖੁਰਾਕ ਪਈ ਹੈ ਜਾਂ ਉੱਚ ਤਾਪਮਾਨ ਦਾ ਪ੍ਰਭਾਵ ਹੈ ਉਹਨੂੰ ਕੋਈ ਜ਼ਿਆਦਾ ਕੰਟਰੋਲ ਕਰਨਾ। ਉੱਚ ਤਾਪਮਾਨ ਦੇ ਪ੍ਰਭਾਵ ਨੂੰ ਆਪਣੇ ਤੱਤ ਹੀ ਕਰਨਗੇ, ਮੇਨ ਉਹਦੇ ਵਿੱਚ ਪੋਟਾਸ਼ ਕਰੂਗਾ। ਹੁਣ ਕਈ ਵਾਰ ਬੱਲੀ ਅੱਧੀ ਚਿੱਟੀ ਹੁੰਦੀ ਹੈ ਅਤੇ ਅੱਧੀ ਬੱਲੀ ਸਹੀ ਹੁੰਦੀ ਆ, ਕਿਉਂਕਿ ਨਾ ਤਾਂ ਗੋਭ ਦੀ ਸੁੰਡੀ ਹੁੰਦੀ ਹੈ। ਉੱਥੇ ਕਾਰਨ ਕੀ ਹੁੰਦਾ, ਮੇਨ ਤੱਤਾਂ ਦੀ ਕਮੀ ਹੁੰਦੀ ਆ। ਉੱਥੇ ਮੇਨ ਤੱਤ ਜ਼ਿੰਕ ਦੀ ਕਮੀ ਆ ਸਕਦੀ ਹੈ। ਬੋਰਨ ਦੀ ਕਮੀ ਦੇ ਨਾਲ ਬੱਲੀ ਟੇਢੀ ਵਿੰਗੀ ਹੋ ਸਕਦੀ, ਸਿੱਧੀ ਨਹੀਂ ਹੋ ਸਕਦੀ, ਕਿਉਂਕਿ ਬੋਰਨ ਹਮੇਸ਼ਾ ਇੱਕ ਵਾਰੀ ਹੁੰਦਾ, ਜ਼ਿੰਕ ਇੱਕ ਵਾਰੀ ਹੁੰਦੀ ਹੈ। ਪੋਟਾਸ਼ ਨੂੰ ਤੁਸੀਂ ਦੋ ਵਾਰੀ ਵੀ ਵਰਤ ਸਕਦੇ ਹੋ। ਪਹਿਲਾਂ ਕਿਸਾਨਾਂ ਨੇ NPK ਵਰਤੇ ਆ ਸਪਰੇਆਂ ਦੇ ਵਿੱਚ, ਕਿਤੇ ਕਿਸਾਨ ਭਰਾਵਾਂ ਦੇ ਹਲਕੀ ਫੁਲਕੀ ਵਰਨਿੰਗ ਵੀ ਆਈ ਹੈ। ਜਿਹੜਾ ਤੁਸੀਂ ਇਸ ਪੋਟਾਸ਼ ਨੂੰ ਵਰਤੋਂਗੇ, ਤੁਹਾਡੀ ਫਸਲ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਸਾੜਾ ਨਹੀਂ ਪੈਣਾ। ਜੇ ਹੁਣ ਇਹਨਾਂ ਦਿਨਾਂ ਦੇ ਵਿੱਚ ਆ ਕੇ ਆਪਾਂ ਫਸਲ ਦੇ ਉੱਪਰ ਪੀਲੇ ਲਾਲ ਪੱਤੇ ਕਰ ਗਏ, ਮਾੜੇ ਮੋਟੇ 'ਤੇ ਚੱਲ ਜਾਈਏ, ਜੇ ਆਪਾਂ ਜ਼ਿਆਦਾ ਕਰ ਗਏ, ਝੰਡੇ ਪੱਤੇ ਨੂੰ ਸਟਰੈਸ ਦੇ ਗਏ, ਸਟਰੈਸ ਦਿੱਤੀ, ਮਾਰ ਦਿੱਤੀ ਅਤੇ ਜਿਹਨੂੰ ਕਹਿੰਦੇ ਪੇਨ ਦਿੱਤਾ, ਦਰਦ ਦਿੱਤਾ, ਉਹ ਬੜਾ ਨੁਕਸਾਨ ਕਰਦਾ ਇਹਨਾਂ ਦਿਨਾਂ ਦੇ ਵਿੱਚ ਫਸਲ ਦੇ ਵਿੱਚ ਆ ਕੇ। ਕੋਈ ਗਲਤ ਤੁਸੀਂ ਤਰੀਕਾ ਨਾ ਵਰਤੋ। ਜੇ ਤੁਸੀਂ NPK 1345 ਨਹੀਂ ਕਰ ਸਕਦੇ ਤਾਂ ਇਹਨਾਂ ਪੋਟਾਸ਼ਾਂ ਦੇ ਵਿੱਚੋਂ ਜਿਹੜਾ ਮਰਜ਼ੀ ਪੋਟਾਸ਼ ਕਰ ਸਕਦੇ ਹੋ। 400 ਤੋਂ 500 ਰੁਪਏ ਤੱਕ ਦਾ ਜਿਹੜਾ ਇੱਕ ਏਕੜ ਦਾ ਖਰਚਾ ਹੈ, ਆਮ ਸਾਰੀਆਂ ਮਾਰਕੀਟਾਂ ਦੇ ਵਿੱਚ ਇਹ ਪੋਟਾਸ਼ ਆਸਾਨੀ ਦੇ ਨਾਲ ਜਿਹੜੇ ਮਿਲਦੇ ਆ। ਝਾੜ ਦੇ ਵਿੱਚ ਵਧੀਆ ਫਰਕ ਪੈਂਦਾ। ਇਹਦੇ ਨਾਲ ਕੋਈ ਬੱਲੀ ਦਾ ਸਾਈਜ਼ ਨਹੀਂ, ਝੋਨੇ ਦੀ ਮੁੰਜਰ ਦਾ ਸਾਈਜ਼ ਨਹੀਂ ਵੱਧਦਾ, ਦਾਣਿਆਂ ਦਾ ਸਾਈਜ਼ ਨਹੀਂ ਵੱਧਦਾ। ਜਿੰਨੇ ਦਾਣੇ ਹੋਣਗੇ, ਦਾਣੇ ਦੀ ਚਮਕ ਜ਼ਿਆਦਾ ਹੋਊਗੀ। ਦਾਣਿਆਂ ਦੇ ਵਿੱਚ ਜਿਹੜਾ ਪੋਲੀਨੇਸ਼ਨ ਹੋ ਗਿਆ, ਉਹ ਕਦੇ ਵੀ ਪ੍ਰਭਾਵਿਤ ਜਿਹੜਾ ਨਹੀਂ ਹੋਵੇਗਾ। ਜਦੋਂ ਹੁਣ 32-33 ਡਿਗਰੀ ਦਾ ਤਾਪਮਾਨ ਖੜ੍ਹਾ, ਠੀਕ ਹੈ, ਜਦੋਂ ਕਈ ਵਾਰ 40-42 ਡਿਗਰੀ ਤੱਕ ਵੀ ਤਾਪਮਾਨ ਚਲਾ ਜਾਂਦਾ, ਫਿਰ ਕਈ ਵਾਰ ਲਾਟ 'ਚ ਵੀ ਨਿਕਲ ਜਾਂਦੇ ਆ। ਉਹਨਾਂ ਤੋਂ ਬਚਾਉਣ ਦੇ ਲਈ ਤੁਸੀਂ ਪੋਟਾਸ਼ ਨੂੰ ਜ਼ਰੂਰ ਵਰਤੋ। ਧੰਨਵਾਦ।